ਕੇਂਦਰੀ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਉਦਯੋਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਲੁਧਿਆਣਾ ਵਿਖੇ ਜ਼ਿਲ੍ਹਾ ਟੈਕਸੇਸ਼ਨ ਬਾਰ ਐਸੋਸੀਏਸ਼ਨ ਵੱਲੋਂ ਆਯੋਜਿਤ G S T ਦੋ ਪੁਆਇੰਟ ਜ਼ੀਰੋ ਗਾਈਡੈਂਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਸੋਸ਼ਲ ਮੀਡੀਆ ਤੇ ਇਸ ਬਾਰੇ ਜਾਣਕਾਰੀ ਦਿੰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ G S T ਵਿੱਚ ਕੀਤੇ ਗਏ ਸੁਧਾਰ ਭਾਰਤ ਦੇ ਟੈਕਸ ਪ੍ਰਣਾਲੀ ਦੇ ਨਕਸ਼ੇ ਨੂੰ ਬਦਲ ਰਹੇ ਨੇ। ਉਹਨਾਂ ਇਸ ਗੱਲ ਤੇ ਖੁਸ਼ੀ ਜ਼ਾਹਰ ਕੀਤੀ ਕਿ ਟੈਕਸੇਸ਼ਨ ਭਾਈਚਾਰੇ ਨੂੰ ਇਹਨਾਂ ਪ੍ਰਗਤੀਸ਼ੀਲ ਸੁਧਾਰਾਂ ਬਾਰੇ ਸਹੀ ਜਾਣਕਾਰੀ ਅਤੇ ਸੇਧ ਦੇਣ ਲਈ ਅਜਿਹੇ ਸਮਰਪਿਤ ਯਤਨ ਕੀਤੇ ਜਾ ਰਹੇ ਨੇ।
ਤੇ ਸਾਰਿਆਂ ਨੂੰ ਮੁਬਾਰਕਾਂ ਦਿੱਤੀਆਂ, ਵਧਾਈ ਦਿੱਤੀ, ਕਿਉਂਕਿ ਅਸਲੀ ਜਿਹੜੇ ਵੱਡੀ ਇੰਡਸਟਰੀ ਆ, ਉਹਨਾਂ ਨੂੰ ਹੁਣ ਦੋ ਪੁਆਇੰਟ ਜ਼ੀਰੋ G S T ਦੇ ਵਿੱਚ ਇਹ ਲੋਕਾਂ ਨੂੰ ਤਾਂ ਜਿਹੜਾ ਫਾਇਦਾ ਦੇਣਾ, ਅਖੀਰ ਇਹਨਾਂ ਨੇ ਬਿਜ਼ਨਸਮੈਨਾਂ ਨੂੰ, ਦੁਕਾਨਦਾਰਾਂ ਨੂੰ, ਸਭ ਨੂੰ ਜੇ ਉਹਨਾਂ ਕੋਲ ਪੈਸੇ ਆਉਣੇ ਆ, ਰਿਫੰਡ ਆਉਣਾ ਹੈ, ਤੇ ਉਹ ਇਹਨਾਂ ਨੇ ਲੈ ਕੇ ਦੇਣਾ ਹੈ। ਇਸ ਕਰਕੇ ਇਹਨਾਂ 'ਚ ਮਿਲ ਕੇ ਕੀ G S T ਦਾ ਫਾਇਦਾ ਹੋਇਆ, ਕੀ ਲੋਕਾਂ ਤੱਕ ਗੱਲ ਪਹੁੰਚੂਗੀ, ਉਹ ਸਾਰਿਆਂ ਨਾਲ ਕੀਤੀਆਂ। ਮੈਂ ਸਮਝਦਾ ਸੌਵਾਂ ਦੇ ਤਕਰੀਬ ਉੱਤੇ ਅੰਮ੍ਰਿਤਸਰ, ਜਲੰਧਰ, ਬਠਿੰਡਾ, ਪਟਿਆਲਾ, ਸਾਰੇ ਇਸ ਜ਼ਿਲ੍ਹਿਆਂ ਤੋਂ, ਫਿਰੋਜ਼ਪੁਰ, ਸਭ ਆਏ ਹੋਏ ਸੀ।